ਚੰਗਾ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਚੱਲਿਆ ਥੋੜੀ ਹੈ, ਸੋਫਾ ਚੈੱਕ ਕਰ ਰਹੇ ਹਾਂ। ਬੈੱਡ ਤੇ ਸੋਫੇ ਵਧੀਆ ਦਿੱਤੇ ਹੈ।
ਹਾਂ, ਪਰ ਜੇ ਆਇਆ ਗਿਆ ਜ਼ਿਆਦਾ ਰਿਹਾ ਨਾ ਜੀ, ਛੇਤੀ ਉਹ ਖਰਾਬ ਹੋ ਜਾਣਗੇ।
ਤੁਹਾਡੇ ਕਿਹੜਾ ਕੋਈ ਆਂਦਾ ਹੈ? ਅੱਛਾ, ਉਹ ਵੈਸੇ ਇਹ ਤੁਹਾਡੀ ਗੱਡੀ ਦੀ ਛੱਤ ਖੁੱਲਦੀ ਹੈ?
ਸਾਡੇ ਵਾਲੀ ਤਾਂ ਸਾਰੀ ਖੁੱਲੀ ਪਈ ਆ।
ਹਾਂ, ਮਤਲਬ?
ਨਹੀਂ, ਬ- ਮ- ਮ- ਡੈਡੀ ਦੇ ਕਹਿਣ ਦਾ ਮਤਲਬ ਹੈ ਵੀ ਉਹ ਡਿੱਗੀ ਵੀ ਖੁੱਲਦੀ ਹੈ, ਤਾਕਿਆਂ ਵੀ ਖੁੱਲਦੀਆਂ, ਬੋਨਟ ਵੀ ਖੁੱਲਦਾ, ਉਹ ਬਸ ਉਹ ਇਕੱਲੀ ਛੱਤ ਨਹੀਂ ਖੁੱਲਦੀ।
ਹੂੰ।
ਫੁੱਫੜ ਜੀ, ਕਾਹਦੀ ਕਾਹਲੀ ਹੈ, ਅਗਲੀ ਵਾਰੀ ਆਉਂਗੇ ਤੁਸੀਂ ਦੇਖ ਲਿਓ।
ਹੁਣ ਆਏ ਤਾਂ ਹੋਏ ਹੈ, ਗੱਡੀ ਤਾਂ ਦੇਖ ਕੇ ਜਾਵਾਂਗੇ ਪੁੱਤ।
ਅਗਲਿਆਂ ਦਾ ਨਹੀਂ ਪਤਾ ਨਾ ਵੀ ਕਦੋਂ ਵਾਪਸ ਆਉਣਗੇ।
ਓਏ, ਇਹ ਤੋਂ ਚੰਗਾ ਤਾਂ ਮੈਂ ਗੁਆਂਢੀਆਂ ਦਾ ਫੁੱਫੜ ਹੁੰਦਾ, ਘੱਟੋ ਘੱਟ ਅੱਜ ਨਵੀਂ ਗੱਡੀ ਦਾ ਝੂਟਾ ਤਾਂ ਮਿਲ ਜਾਂਦਾ ਮੈਨੂੰ।
ਬੇਟੇ, ਸਕੂਟਰ ਦੀ ਚਾਬੀ ਚੱਕ ਤੇ ਫੁੱਫੜ ਨੂੰ ਝੂਟਾ ਦੇ ਕੇ ਆ, ਕਿਤੇ ਉਹ ਹੀ ਨਾ ਤੁਹਾਡੀ ਭੂਆ ਨੂੰ ਛੱਡ ਜਵੇ।
ਚਲੋ ਫੁੱਫੜ ਜੀ।
ਉਹ ਤੂੰ ਮਰ ਪਰ।